ਆਗਰਾ ਆ ਜਾ, ਚੜ ਜਾ। ਆਗਰਾ ਜਾਏਗੀ ਜੀ? ਆ ਜਾਓ, ਆ ਜਾਓ। ਸਤਾਰਾਂ ਜੁਲਾਈ ਜੀ, ਦਿਨ ਵੀਰਵਾਰ, ਤੇ ਜਗ੍ਹਾ ਹੈਗੀ ਹੈ ਜੀ ਆਗਰਾ ਦਾ ਬੱਸ ਸਟੈਂਡ। ਤੇ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵੇਰੇ ਸਵੇਰੇ ਬਾਈ ਆਗਰਾ ਆਉਣਾ ਪਿਆ, ਸੱਠ ਕਿਲੋਮੀਟਰ ਆਪਾਂ ਨੂੰ ਪਿੱਛੇ ਨੂੰ ਆਉਣਾ ਪਿਆਗਾ, ਤੇ ਨਹੀਂ ਆਪਾਂ ਗਾਂਹ ਗਵਾਲੀਅਰ ਕਨੀ ਜਾਣਾ ਸੀਗਾ। ਤੇ ਤੁਹਾਨੂੰ ਪਤਾ ਹੀ ਆਪਣਾ ਬਾਈ ਕੱਲ੍ਹ ਨਾ ਇੱਥੇ ਸਮਾਨ ਰਹਿ ਗਿਆ, ਜਿੱਥੇ ਆਪਾਂ ਪੇਠੇ ਵਾਲੀ ਦੁਕਾਨ ਤੇ ਉੱਥੇ ਵੀਡੀਓ ਬਣਾਉਣ ਗਏ ਸੀ ਵੀ ਪੇਠਾ ਕਿਵੇਂ ਬਣਦਾ, ਮਹਿੰਗਾ ਪੈ ਗਿਆ ਉੱਥੇ। ਉਹ ਇੱਕ ਤਾਂ ਬਾਈ ਤਾਰ ਜੀ ਆ ਫੋਨ ਦੀ ਤੇ ਇੱਕ ਪਾਵਰ ਬੈਂਕ ਆ ਗਈ, ਤੇ ਪਤਾ ਨਹੀਂ ਬਾਈ ਮਿਲੂਗਾ ਕਿ ਨਾ। ਤੁਹਾਨੂੰ ਪਤਾ ਹੀ ਹੈ ਬਾਈ ਰੁਪਈਆ ਰੁਪਈਆ ਸਹਾਈ ਆ ਹਨਾ। ਨਵਾਂ ਪਾਵਰ ਬੈਂਕ ਬਾਈ ਜਿਹੜਾ ਚੌਦਾਂ ਪੰਦਰਾਂ ਸੌ ਤੋਂ ਘੱਟ ਨਹੀਂ ਆਉਂਦਾਗਾ, ਮਾੜਾ ਮੋਟਾ ਜਾਂ ਛੋਟਾ ਜਿਹਾ ਵੀ। ਤੇ ਆਹ ਬਾਈ ਤਾਰ ਜੀ ਵੀ ਇਹਦੀ ਬਾਹਲੀ ਮਹਿੰਗੀ ਆਉਂਦੀ ਹੈਗੀ, ਤੇ ਰੁਪਈਆ ਰੁਪਈਆ ਸਹਾਈ ਆ, ਕਾਹਨੂੰ ਇੰਨੇ ਪੈਸੇ ਲਾਉਣੇ ਹੈਗੇ। ਤੇ ਆਪਣੇ ਨਾਲ ਆਇਆ ਜੀ ਹਰਪਾਲ। ਹਾਂਜੀ ਹਰਪਾਲ ਜੀ, ਚੜ੍ਹ ਗਏ ਫਿਰ ਕੀ ਚਰੀ ਤੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪੇਠੇ ਦੀ ਮੰਡੀ ਚੱਲ ਗਏ,
ਜਾਣਾ ਹੀ ਪਊ ਪੇਠੇ ਦੀ ਮੰਡੀ।
ਜਾਣਾ ਹੀ ਪਊਗਾ ਹਨਾ।
ਪੰਜ ਹਜ਼ਾਰ ਰੁਪਇਆ ਪਿਆ ਆਪਣਾ ਉੱਥੇ।
ਆ ਸ਼ੁਕਰ ਆ ਆਪਾਂ ਨੂੰ ਬੱਸ ਮਿਲ ਗਈ ਟਾਈਮ ਨਾਲ, ਛੇ ਵਜੇ ਸਹੀ ਬੱਸ ਮਿਲ ਗਈ, ਇੱਕ ਘੰਟਾ ਲੱਗਿਆ, ਸਾਢੇ ਸੱਤ ਆਪਾਂ ਇੱਥੇ ਆ ਗਏ ਆ।
ਹਾਂ ਹਾਂ,
ਹੁਣ ਚੱਲੀਏ ਫਿਰ। ਤੇ ਇੱਕ ਗੱਲ ਹੋਰ ਬਾਈ, ਅੱਜ ਆਪਣਾ ਸਾਰਾ ਦਿਨ ਜਿਹੜਾ ਸਫ਼ਰ 'ਚ ਹੀ ਲੰਘੂ, ਰਾਤ ਵੀ ਸਫ਼ਰ 'ਚ ਹੀ ਲੰਘੂਗੀ। ਤੇ ਪਹਿਲਾਂ ਆਪਾਂ ਬਾਈ ਜਾਣਾਗਾ ਗਵਾਲੀਅਰ ਗੁਰਦੁਆਰਾ ਸਾਹਿਬ 'ਚ, ਇਕਹੱਤਰ ਕਿਲੋਮੀਟਰ ਹੈ, ਪਿੱਛੇ ਨੂੰ ਆਉਣਾ ਪਿਆ, ਨਹੀਂ ਆਪਾਂ ਅੱਗੇ ਨੂੰ ਵਗ ਜਾਂਦੇ। ਉੱਥੇ ਸਾਈਕਲ ਲਾ ਕੇ ਫਿਰ ਬਾਈ ਆਪਾਂ ਟਿਕਟ ਬੁੱਕ ਕਰਾਈ ਹੋਈ ਹੈਗੀ ਤੇ ਆਪਾਂ ਜਾਣਾਗਾ ਬਠਿੰਡੇ ਨੂੰ। ਤੇ ਕੀ ਗੱਲਬਾਤ ਹੋਊਗੀ, ਕਿੱਦਾਂ ਦਾ ਰਸਤਾ ਹਨਾ, ਟ੍ਰੇਨ ਦਾ ਸਫ਼ਰ ਅੱਜ ਤੁਹਾਨੂੰ ਦਿਖਾਵਾਂਗੇ। ਬਾਕੀ ਗੱਲਾਂ ਬਾਤਾਂ ਚੱਲਦੇ ਚੱਲਦੇ ਨਾਲ ਨਾਲ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ।
ਆਇਆ Failure ਬੈਠ।
ਤਿੰਨ ਦਿਨ ਹੋ ਗਏ ਬਾਈ ਲਗਾਤਾਰ ਇੱਥੇ ਆਉਂਦਿਆਂ ਨੂੰ ਪੇਠਾ ਮੰਡੀ 'ਚ, ਤੇ ਸਾਹਮਣੇ ਫੇਰ ਆ ਗਿਆ ਬੌਬੀ ਗੈਲਰੀ ਵਾਲਾ, ਜਿੱਥੇ ਆਪਣਾ ਸਮਾਨ ਸੱਲਾ ਰਿਹਾਗਾ। ਪੁੱਛਦੇ ਆ ਬਾਈਆਂ ਨੂੰ ਕੀ ਕਹਿੰਦੇ ਆ ਭਾਈ, ਮਿਲੂ ਕੁਛ ਕਿ ਨਹੀਂ। ਜਿਵੇਂ ਬਾਈ ਦੁਕਾਨ 'ਚ ਵੜੇ ਤੇ ਬਾਈਆਂ ਨੇ ਨਾਲ ਦੀ ਨਾਲ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਮਾਨ ਸੱਲਾ ਭਾਈ ਆਪਦਾ ਲੈਣ ਆਏ ਆ। ਆ ਆਪਣਾ ਪਾਵਰ ਬੈਂਕ ਤੇ ਆ ਬਾਈ ਤਾਰ ਜੀ। ਮਿਹਰਬਾਨੀ ਬਾਈ ਬਾਈਆਂ ਦੀ, ਕਹਿੰਦੇ ਕਿਧਰੇ ਨਹੀਂ ਸੀ ਤੁਹਾਡਾ ਸਮਾਨ ਜਾਂਦਾ ਤੇ ਮਿਲ ਗਿਆ ਆਪਾਂ ਨੂੰ, ਵਧੀਆ ਪੈਸੇ ਆਪਣੇ ਬਚ ਗਏ ਜਿਹੜੇ। ਕਿਉਂ ਹਰਪਾਲ?
ਵਧੀਆ ਗਾ।
ਆਇਆ ਬਾਈ ਚੋਪਰਾ।
ਆਗਰੇ ਤੋਂ ਬਾਈ ਆਪਾਂ ਵਾਪਸ ਆ ਗਏ ਆ ਸਵੇਰੇ ਸਵੇਰੇ ਆਪਣਾ ਸਮਾਨ ਲੈ ਕੇ। ਤੇ ਆਹ ਜਿਹੜਾ ਤੁਸੀਂ ਸਾਹਮਣੇ ਦੇਖੀ ਜਾਂਦੇ ਹੋ, ਇਹ ਆਪਣਾ ਬਾਈ ਹੈਗਾ ਰਾਤ ਦਾ ਰਹਿਣ ਬਸੇਰਾ। ਇੱਥੇ ਆਪਾਂ ਰਹੇ ਸੀ ਬਾਈ ਤੇ ਸਵੇਰੇ ਹੁਣ ਨਹਾ ਧੋ ਲਏ, ਲੰਗਰ ਪ੍ਰਸ਼ਾਦਾ ਵੀ ਛਕ ਲਿਆ ਜੀ। ਬਾਈਆਂ ਦਾ ਬਹੁਤ ਧੰਨਵਾਦ ਇਹਨਾਂ ਦਾ ਜੀ, ਜਿਨ੍ਹਾਂ ਨੇ ਆਪਾਂ ਨੂੰ ਰਾਤ ਰਹਿਣ ਵਾਸਤੇ ਜਗ੍ਹਾ ਦਿੱਤੀ। ਤੇ ਹੁਣ ਆਪਣਾ ਸਫ਼ਰ ਸ਼ੁਰੂ ਹੋ ਚੁੱਕਿਆ। ਸਫ਼ਰ ਸ਼ੁਰੂ ਹੋਣ ਤੇ ਬਾਈ ਜਿਹੜਾ ਪਹਿਲਾ ਸ਼ਹਿਰ ਆਇਆਗਾ ਨਾ, ਧੌਲਪੁਰ ਆਇਆਗਾ, ਜਿਹੜਾ ਕਿ ਆਗਰਾ ਤੋਂ ਸੱਠ ਕਿਲੋਮੀਟਰ, ਸੱਠ ਬਾਹਠ ਕਿਲੋਮੀਟਰ ਅੱਗੇ ਆਉਂਦਾਗਾ ਜਦੋਂ ਆਪਾਂ ਗਵਾਲੀਅਰ ਨੂੰ ਜਾਂਦੇ ਹਾਂ। ਤਾਂ ਧੌਲਪੁਰ ਤੋਂ ਬਾਈ ਜਿਵੇਂ ਤੁਸੀਂ ਥੋੜ੍ਹਾ ਜਿਹਾ ਮੇਨ ਰੋਡ ਤੇ ਚੜੋਗੇ ਨਾ, ਮੇਨ ਰੋਡ ਹੀ ਆ ਵੈਸੇ ਤਾਂ ਇਹ, ਤੇ ਮੇਨ ਰੋਡ ਤੋਂ ਜੀ ਇੱਕ ਸੜਕ ਮੁੜਦੀ ਹੈਗੀ ਤੇ ਦੋ ਕਿਲੋਮੀਟਰ ਆਹ ਸੜਕ ਜਿਹੜੀ ਤੁਸੀਂ ਹੁਣ ਸਾਹਮਣੇ ਦੇਖੀ ਜਾਂਦੇ ਹੋ, ਦੋ ਕਿਲੋਮੀਟਰ ਇੱਧਰ ਨੂੰ ਅੱਗੇ ਨੂੰ ਆ ਕੇ ਤੇ ਸਾਹਮਣੇ ਹਰਪਾਲ ਖੜਾ ਗਾ ਜੀ। ਤੇ ਹਰਪਾਲ ਦੇ ਪਿੱਛੇ ਕਹਿੰਦੇ ਬੋਰਡ ਲੱਗਿਆ ਹੋਇਆ ਗਾ, ਲਿਖਿਆ ਗਾ ਗੁਰਦੁਆਰਾ, ਗੁਰਦੁਆਰਾ ਸਾਹਿਬ ਇਹਦਾ ਨਾਂ ਹੈਗਾ ਜੀ ਗੁਰਦੁਆਰਾ ਸ਼ੇਰ ਸ਼ਿਕਾਰ ਸਾਹਿਬ, ਤੇ ਇਤਿਹਾਸਿਕ ਗੁਰਦੁਆਰਾ ਸਾਹਿਬ ਆ। ਤੇ ਆਪਾਂ ਚੱਲਦੇ ਹਾਂ ਜੀ, ਇਤਿਹਾਸ ਜਾਣਦੇ ਆਂਗੇ। ਸ਼ਾਇਦ ਇਸ ਗੁਰੂ ਘਰ 'ਚ ਹਰਪਾਲ ਕੋਈ ਨਹੀਂ ਆਇਆ ਹੋਣਾ, ਪਤਾ ਵੀ ਨਹੀਂ ਹੋਣਾ ਕਿਸੇ ਨੂੰ,
ਆਪਾਂ ਨੂੰ ਮੈਨੂੰ ਪਤਾ ਸੀਗਾ, ਜਦੋਂ ਆਪਾਂ ਮੈਪ ਖੋਲ੍ਹਿਆ ਆਪਾਂ ਨੂੰ ਤਾਂ ਪਤਾ ਲੱਗਿਆ।
ਆਪਾਂ ਨੂੰ ਵੀ ਨਹੀਂ ਪਤਾ ਸੀ। ਹਾਂ ਹਾਂ
ਤੇ ਬਾਕੀ ਰਾਤ ਆਪਾਂ ਨੂੰ ਬਾਈਆਂ ਨੇ ਦੱਸਿਆ ਸੀਗਾ,
ਹਾਂ ਆਪਾਂ ਨੂੰ ਰਾਹ 'ਚ ਦੱਸਿਆ ਸੀ ਉਹਨਾਂ ਲੰਗਰ ਵਾਲਿਆਂ ਨੇ।
ਲੰਗਰ ਵਾਲਿਆਂ ਨੇ।
ਗੁਰਦੁਆਰਾ ਸਾਹਿਬ 'ਚ ਜੀ ਆਪਾਂ ਪਹੁੰਚ ਗਏ ਆਂਗੇ ਤੇ ਸਾਰਿਆਂ ਨੂੰ ਪਹਿਲਾਂ ਦਰਸ਼ਨ ਕਰ ਲਈਏ, ਫਿਰ ਇਤਿਹਾਸ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਦੇ ਆਂਗੇ। ਗੁਰਦੁਆਰਾ ਸ਼ੇਰ ਸ਼ਿਕਾਰ ਸਾਹਿਬ, ਮਚਕੁੰਡ, ਧੌਲਪੁਰ, ਰਾਜਸਥਾਨ। ਇਹ ਸਥਾਨ ਉਹ ਪਵਿੱਤਰ ਧਰਤੀ ਹੈ ਜਿੱਥੇ ਸਿੱਖ ਧਰਮ ਦੀ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੁਗਲ ਬਾਦਸ਼ਾਹ ਜਹਾਂਗੀਰ ਦੇ ਨਾਲ ਗਵਾਲੀਅਰ ਨੂੰ ਜਾਂਦੇ ਹੋਏ ਰੁਕੇ ਸਨ। ਗੁਰੂ ਸਾਹਿਬ ਜੀ ਨੇ ਚਾਰ ਮਾਰਚ ਸੋਲਾਂ ਸੌ ਬਾਰਾਂ ਨੂੰ ਇਸ ਸਥਾਨ ਤੇ ਚਰਨ ਪਾਏ। ਇਸ ਇਲਾਕੇ ਵਿੱਚ ਇੱਕ ਖੂੰਖਾਰ ਸ਼ੇਰ ਰਹਿੰਦਾ ਸੀ। ਚੰਦੂ ਨੇ ਇੱਕ ਸਾਜ਼ਿਸ਼ ਤਹਿਤ ਮੁਗਲ ਬਾਦਸ਼ਾਹ ਜਹਾਂਗੀਰ ਨਾਲ ਗੁਰੂ ਸਾਹਿਬ ਜੀ ਨੂੰ ਪੰਜ ਮਾਰਚ ਸੋਲਾਂ ਸੌ ਬਾਰਾਂ ਨੂੰ ਖੂੰਖਾਰ ਸ਼ੇਰ ਦੇ ਸ਼ਿਕਾਰ ਲਈ ਜੰਗਲ ਵਿੱਚ ਲੈ ਗਿਆ। ਇਸ ਖੂੰਖਾਰ ਸ਼ੇਰ ਵਿੱਚ ਦੁਆਪਰ ਦੇ ਭਸਮ ਹੋਏ ਕਾਲ ਜਮਨ ਦੀ ਰੂਹ ਦਾ ਵਾਸਾ ਸੀ। ਖੂੰਖਾਰ ਕਾਲ ਜਮਨ ਸ਼ੇਰ ਦੇ ਰੂਪ ਵਿੱਚ ਜੰਗਲ ਦਾ ਬਾਦਸ਼ਾਹ ਬਣ ਕੇ ਘੁੰਮ ਰਿਹਾ ਸੀ। ਸ਼ਿਕਾਰ ਦੀ ਭਾਲ ਵਿੱਚ ਘੁੰਮਦਾ ਫਿਰਦਾ ਭੁੱਖਾ ਸ਼ੇਰ ਉਸ ਸਥਾਨ ਤੇ ਆ ਗਿਆ ਜਿਸ ਮਚਾਨ ਤੇ ਮੁਗਲ ਬਾਦਸ਼ਾਹ ਤੇ ਚੰਦੂ ਮਸਤੀ ਵਿੱਚ ਬੈਠੇ ਹੋਏ ਸਨ।
ਉਹ ਆਸ ਲਾਈ ਬੈਠੇ ਸਨ, ਅੱਜ ਸ਼ੇਰ ਗੁਰੂ ਜੀ ਦਾ ਸ਼ਿਕਾਰ ਕਰ ਲਵੇਗਾ ਅਤੇ ਦੁਸ਼ਮਣ ਦਾ ਸਫਾਇਆ ਹੋ ਜਾਵੇਗਾ। ਪਰ ਕਾਲ ਜਮਨ ਬਾਦਸ਼ਾਹ ਵੱਲ ਵਧ ਰਿਹਾ ਸੀ। ਬਾਦਸ਼ਾਹ ਨੇ ਚਲਾਕੀ ਨਾਲ ਗੁਰੂ ਜੀ ਨੂੰ ਮਰਵਾਉਣ ਖਾਤਰ ਆਪਣੇ ਬਚਾਉਣ ਲਈ ਚੀਕ ਚਿਹਾੜਾ ਪਾਇਆ। ਗੁਰੂ ਜੀ ਆਪਣੇ ਮਚਾਨ ਤੋਂ ਹੇਠਾਂ ਉਤਰੇ। ਉਹਨਾਂ ਦੇ ਸਾਹਮਣੇ ਬਾਰਾਂ ਫੁੱਟ ਪੰਜ ਇੰਚ ਲੰਬੇ ਕਾਲ ਜਮਨ ਸ਼ੇਰ ਖੜ੍ਹਾ ਦਿਹਾੜ ਰਿਹਾ ਸੀ। ਗੁਰੂ ਜੀ ਨੇ ਕਾਲ ਜਮਨ ਦਾ ਉਧਾਰ ਕਰਨ ਲਈ ਆਪਣੀ ਤਲਵਾਰ ਦਾ ਜ਼ੋਰਦਾਰ ਵਾਰ ਕੀਤਾ। ਇਸ ਤਰ੍ਹਾਂ ਕਾਲ ਜਮਨ ਨੂੰ ਕਲਯੁੱਗ ਵਿੱਚ ਬੇਦੀ ਕੁੱਲ ਤੋਂ ਕੁੱਲ ਦੇ ਤਪੱਸਿਆ ਯੋਧੇ ਹੱਥੋਂ ਮੁਕਤੀ ਪ੍ਰਾਪਤ ਹੋਈ। ਇਸ ਇਤਿਹਾਸਕ ਸਥਾਨ ਦੀ ਖੋਜ ਆ ਬਈ ਜਿਹੜਾ ਸੰਤ ਬਾਬਾ ਠਾਕਰ ਸਿੰਘ ਜੀ ਨੇ ਸੰਨ ਉੱਨੀ ਸੌ ਸੱਠ ਵਿੱਚ ਸ੍ਰੀ ਹਜ਼ੂਰ ਸਾਹਿਬ ਜੀ ਤੋਂ ਆ ਕੇ ਕੀਤੀ ਸੀ। ਅਤੇ ਜਦੋਂ ਸੰਤ ਬਾਬਾ ਠਾਕਰ ਸਿੰਘ ਜੀ ਘੋੜੇ ਵਾਲੇ ਇਸ ਸਥਾਨ 'ਤੇ ਪੁੱਜੇ, ਉਦੋਂ ਕਹਿੰਦੇ ਇਹ ਸਥਾਨ ਬਾਈ ਇੱਕ ਜੰਗਲ ਵਰਗਾ ਸੀਗਾ। ਅਤੇ ਇਹ ਬਾਈ ਕਿਹੜੀ ਜਗ੍ਹਾ ਪੈਂਦਾ ਗਾ, ਜੇ ਕਿਸੇ ਨੇ ਲੰਘਦੇ ਟੱਪਦੇ ਆਉਣਾ ਹੁੰਦਾ ਨਾ, ਇਹ ਗੁਰੂ ਘਰ ਜੀ ਪੰਜਾਬ ਤੋਂ ਤਖਤ ਸ੍ਰੀ ਹਜ਼ੂਰ ਸਾਹਿਬ ਨੂੰ ਆਗਰਾ ਤੋਂ ਅੱਗੇ ਗਵਾਲੀਅਰ ਨੂੰ ਜਾਂਦੇ ਹੋਏ ਧੌਲਪੁਰ ਸ਼ਹਿਰ ਦੇ ਗੁਲਾਬ ਬਾਗ ਚੌਰਾਹੇ ਤੋਂ ਅੱਗੇ ਵਾਟਰ ਵਰਕਸ ਚੌਰਾਹੇ ਤੋਂ ਸੱਜੇ ਪਾਸੇ ਤਕਰੀਬਨ ਡੇਢ ਕਿਲੋਮੀਟਰ ਦੂਰ ਸਥਿਤ ਹੈ। ਇੱਥੋਂ ਤੱਕ ਵਧੀਆ ਪੱਕੀ ਸੜਕ ਜਾਂਦੀ ਹੈ। ਧੌਲਪੁਰ ਦੇ ਰੇਲਵੇ ਸਟੇਸ਼ਨ ਤੋਂ ਗੱਡੀ ਉਤਰ ਕੇ ਵੀ ਇੱਥੇ ਆਸਾਨੀ ਨਾਲ ਪਹੁੰਚਿਆ ਜਾ ਸਕਦਾ ਹੈ। ਧੰਨਵਾਦ ਜੀ, ਵਾਹਿਗੁਰੂ ਜੀ। ਜਿਹੜੇ ਹਿਸਾਬ ਨਾਲ ਬਾਈ ਬਾਬਾ ਕੰਮ ਦੱਬੀ ਤੁਰੀ ਆਉਂਦਾ, ਦੱਬੀ ਤੁਰੀ ਆਉਂਦਾ ਦੋ ਤਿੰਨ ਘੰਟਿਆਂ ਤੋਂ, ਵੀ ਅੱਜ ਲੱਗਦਾ ਨਹੀਂ ਮੈਨੂੰ ਗਵਾਲੀਅਰ ਅਸੀਂ ਪਹੁੰਚਾਂਗੇ। ਟਾਈਮ ਵੀ ਚਾਰ ਵਜੇ ਨੂੰ ਹੋਇਆ ਹੈ, ਆਥਣ ਹੋਇਆ ਆ, ਤੇ ਬਾਟ ਸਾਡੀ ਹਜੇ ਓਨੀ ਪਈ ਐ ਤੇ ਰੱਬ ਮੀਂਹ ਪਾਉਣੋਂ ਹਟਦਾ ਨੀਗਾ। ਆਹ ਕੋਠਾ ਜਿਹਾ ਲੱਭਿਆ ਹੈਗਾ ਗੁਰਦੁਆਰਾ ਸਾਹਿਬ ਤੋਂ ਹਜੇ ਥੋੜ੍ਹਾ ਜਿਹਾ ਇੱਧਰ ਨੂੰ ਆਏ ਸੀ ਥੱਲੇ ਨੂੰ, ਤੇ ਨਾਲ ਦੀ ਨਾਲ ਮੀਂਹ ਲੈ ਪਿਆ, ਇੱਥੇ ਲਾਤੇ ਸਾਈਕਲ। ਇਹ ਵੀ ਚੋਈ ਜਾਂਦਾ ਕਿਤੇ ਉੱਤੇ ਨਾ ਡਿੱਗ ਪਏ। ਕਿਉਂ ਹਰਪਾਲ?
ਪੂਰੇ ਵਧੀਆ ਜੀ।
ਇਹ ਬਾਈ ਜਿਹੜੇ ਗੁਰਦੁਆਰਾ ਸਾਹਿਬ 'ਚ ਆਪਾਂ ਜਾ ਕੇ ਆਏ ਆ ਹਨਾ, ਇਹ ਗਵਾਲੀਅਰ ਸਾਈਡ ਤੋਂ ਤੇ ਆਗਰਾ ਸਾਈਡ ਤੋਂ ਦੋਨਾਂ ਸਾਈਡ ਤੋਂ ਵਿਚਕਾਰ ਜੇ ਹੈਗਾ, ਤੇ ਉਹਨਾਂ ਕਿਲੋਮੀਟਰ ਹੀ ਮੰਨ ਕੇ ਚਲੋ ਪੰਜਾਹ ਹੀ ਉਧਰੋਂ ਪੈਂਦਾ ਗਵਾਲੀਅਰ ਤੋਂ, ਜੇ ਆਗਰੇ ਕਣੀੋਂ ਜਾਵਾਂਗੇ ਪੰਜਾਹ ਹੀ ਇੱਧਰੋਂ ਪੈਂਦਾ, ਬਿਲਕੁਲ ਵਿਚਾਲੇ ਹੈਗਾ ਗੁਰਦੁਆਰਾ ਸਾਹਿਬ ਇਹ। ਉੱਥੇ ਆਪਾਂ ਨੂੰ ਬਾਈ ਥੋੜ੍ਹਾ ਜਿਹਾ ਟਾਈਮ ਲੱਗ ਗਿਆ, ਉੱਥੇ ਸੌਂ ਗਏ ਸੀਗੇ, ਦੋ ਘੰਟੇ ਥੱਕੇ ਜਿਹੇ ਹੋਏ ਸੀਗੇ। ਤੇ ਹੁਣ ਬਾਈ ਟਾਈਮ ਪੰਜ ਵਜਣ ਵਾਲੇ ਆਗੇ ਤੇ ਆਪਣਾ ਜਿਹੜਾ ਸਫ਼ਰ ਹੈਗਾ ਘੱਟੋ ਘੱਟ ਚਾਲੀ ਕਿਲੋਮੀਟਰ ਹਜੇ ਹੋਰ ਪਿਆ ਗਵਾਲੀਅਰ, ਚਾਲੀ ਕਿਲੋਮੀਟਰ ਗਵਾਲੀਅਰ ਹੋਰ ਪਿਆਗਾ। ਤੇ ਦਸ ਵਜੇ ਬਾਈ ਆਪਣੀ ਟ੍ਰੇਨ ਹੈਗੀ, ਟਿਕਟ ਬੁੱਕ ਕਰਾਈ ਹੋਈ ਆ, ਬਠਿੰਡੇ ਨੂੰ ਜਾਣਾਗਾ। ਜ਼ਰੂਰੀ ਆ ਥੋੜਾ ਜਿਹਾ ਬੈਂਕ ਦਾ ਕੰਮ ਆ ਜ਼ਰੂਰੀ, ਉਹ ਵੀ ਦੱਸਾਂਗੇ ਗਾਂਹ ਜਾ ਕੇ। ਇੱਥੇ ਨਾ ਸੜਕ ਤੇ ਰੌਲਾ ਬੜਾ ਪੈਂਦਾ ਬਾਈ, ਟਰੱਕ ਵਾਲੇ ਲੰਘਦੇ ਹੈਗੇ। ਤੇ ਇੱਕ ਆਹ ਬਾਬਾ ਨਹੀਂ ਤੁਰਨ ਦਿੰਦਾ, ਮੀਂਹ ਉਹਦੀ ਚੱਲ ਪੈਂਦਾ ਨਾਲ ਦੀ ਨਾਲ। ਮੀਂਹ ਆ ਗਿਆ ਬਾਈ ਇੱਧਰ, ਫੇਰ ਸਾਈਕਲ ਲਾ ਲਏ। ਜਦੋਂ ਗੁਰਦੁਆਰਾ ਸਾਹਿਬ ਸੀ ਉਦੋਂ ਵੀ ਘੱਟੋ ਘੱਟ ਘੰਟਾ ਡੇਢ ਘੰਟਾ ਮੀਂਹ ਆਈ ਗਿਆ, ਤੇ ਹੁਣ ਫੇਰ ਇੱਧਰ ਲਾਏ ਆ ਸਾਈਕਲ ਭੱਜ ਕੇ ਨਾਲ ਦੀ ਨਾਲ। ਆ ਦੇਖੋ ਮੀਂਹ ਆ ਗਿਆ। ਜਿਵੇਂ ਬਾਈ ਮੀਂਹ ਹਟੂਗਾ ਫੇਰ ਤੁਰ ਪਾਂਗੇ, ਕਿਉਂਕਿ ਦਸ ਵਾਲੀ ਟ੍ਰੇਨ ਤੇ ਆਪਣਾ ਚੜ੍ਹਨਾ ਜ਼ਰੂਰੀ ਹੈਗਾ। ਕਰਦਾ ਕਰਦਾ ਗਵਾਲੀਅਰ ਆਪਣਾ ਰਹਿ ਗਿਆ ਜੀ ਪੱਚੀ ਕਿਲੋਮੀਟਰ। ਅੱਜ ਬਾਈ ਮੀਟਰ ਬੜਾ ਖਿੱਚ ਕੇ ਲਿਆਂਦਾ, ਆਪਦੇ ਵੀ ਮੀਟਰੇ ਬੋਲ ਗਏ ਤੇ ਸਾਈਕਲ ਦੇ ਵੀ ਮੀਟਰੇ ਬੁਲਾਤੇ। ਪੱਚੀ ਕਿਲੋਮੀਟਰ ਹਜੇ ਵੀ ਪਿਆਗਾ। ਆਪਾਂ ਬਾਈ ਜਾ ਰਹੇ ਆ ਘਰੇ ਬਠਿੰਡੇ ਟ੍ਰੇਨ ਚੜ੍ਹ ਕੇ, ਤੇ ਆਪਣਾ ਨਾ ਬੈਂਕ ਦਾ ਕੰਮ ਅੜਿਆ ਪਿਆ, ਤੁਹਾਨੂੰ ਪਤਾ ਬਾਈ ਉਹ ਵੀ ਜ਼ਰੂਰੀ ਹੈ ਹਨਾ ਬੈਂਕ ਦਾ ਕੰਮ। ਤੇ ਇਹ ਬਾਈ ਪਿਛਲੇ ਇੱਕ ਮਹੀਨੇ ਤੋਂ ਕੰਮ ਆਪਾਂ ਟਾਲ ਮਟੋਲੇ ਟਾਲ ਮਟੋਲੇ ਕਰਦੇ ਵੀ ਅੱਜ ਕੱਲ੍ਹ ਅੱਜ ਕੱਲ੍ਹ ਕੀ ਆ ਸਰਜੇ, ਪਰ ਨਹੀਂ ਸਰਿਆ। ਇੱਥੋਂ ਬਾਈ ਇਹ ਦੂਜੀਆਂ ਸਟੇਟਾਂ ਆ ਜਾਂਦੀਆਂ ਹਨਾ, ਤੇ ਇੱਥੋਂ ਇਹ ਕੰਮ ਨਹੀਂ ਹੁੰਦਾ। ਕਹਿੰਦੇ ਬਾਈ ਸਾਰਿਆਂ ਤੋਂ ਪਤਾ ਕਰ ਲਿਆ ਵੀ ਤੁਹਾਨੂੰ ਉੱਥੇ ਜਿਹੜਾ ਆਧਾਰ ਕਾਰਡ ਵਾਲਾ ਆਪਣਾ ਲਿਖਿਆ ਹੁੰਦਾ ਨਾ ਨਾਮ ਪਤਾ ਸਾਰਾ ਕੁਛ, ਵੀ ਪਿੰਡ ਭਾਈ ਆਹ ਫਲਾਣੇ ਦੇ ਨੇੜੇ ਪੈਂਦਾ ਗਾ, ਤੇ ਉੱਥੇ ਕਹਿੰਦੇ ਤੁਹਾਨੂੰ ਜਾਣਾ ਹੀ ਪਊਗਾ ਇੱਕ ਵਾਰੀ, ਫੇਰ ਹੀ ਤੁਹਾਡਾ ਕੰਮ ਆਊਗਾ। ਇੱਕ ਬਾਈ ਨੇ ਤਾਂ ਬੈਂਕ ਦੇ ਮੈਨੇਜਰ ਨਾਲ ਵੀ ਗੱਲ ਕਰਾਤੀ ਸੀਗੀ ਵੀ ਕੀ ਆ ਹੱਲ ਹੋ ਜੇ, ਇੱਧਰ ਹੀ ਤੁਰੇ ਫਿਰਦੇ, ਪਰ ਨਹੀਂ ਹੋਇਆ ਤੇ ਆਪਾਂ ਨੂੰ ਜਾਣਾ ਪੈਣਾ ਸੀਗਾ। ਤੇ ਟ੍ਰੇਨ ਫੜਨੀ ਆ ਬਾਈ ਰਾਤ ਨੂੰ ਦਸ ਵਜੇ, ਤੇ ਸਾਰੀ ਰਾਤ ਟ੍ਰੇਨ ਦਾ ਸਫ਼ਰ, ਦਿਨੇ ਅੱਜ ਆਪਣਾ ਸਾਈਕਲ ਦਾ ਸਫ਼ਰ ਚੱਲਿਆ। ਤੇ ਫਿਲਹਾਲ ਬਾਈ ਜਿਹੜਾ ਆਪਾਂ ਗੁਰਦੁਆਰਾ ਸਾਹਿਬ 'ਚ ਜਾ ਕੇ ਆਏ ਆ ਹਨਾ, ਤੇ ਉਹ ਗੁਰਦੁਆਰਾ ਸਾਹਿਬ ਬਾਈ ਰਾਜਸਥਾਨ 'ਚ ਪੈ ਜਾਂਦਾ ਗਾ। ਪਿੱਛੇ ਬਾਈ uttarpradesh ਤੇ ਵਿਚਾਲੇ ਪੰਦਰਾਂ ਕੁ ਕਿਲੋਮੀਟਰ ਦਾ ਜਿਹੜਾ ਰਾਜਸਥਾਨ ਆ ਜਾਂਦਾ ਗਾ, ਤੇ ਗਾਹਾਂ ਮੱਧ ਪ੍ਰਦੇਸ਼ 'ਚ ਆਪਾਂ ਵੜ ਜਾਂਗੇ ਜਾ ਕੇ। ਬਾਈ ਇਹ ਮੱਧ ਪ੍ਰਦੇਸ਼ ਮੇ ਹੈ ਕਿ ਰਾਜਸਥਾਨ ਮੇ ਹੈ? ਅੱਛਾ, ਇਸ ਵਕਤ ਬਾਈ ਆਪਾਂ ਮੱਧ ਪ੍ਰਦੇਸ਼ 'ਚ ਖੜੇ ਆ, ਤੇ ਮੱਧ ਪ੍ਰਦੇਸ਼ ਦੀ ਪਹਿਲੀ ਚਾਹ ਉਹ ਬੱਚੇ ਦੇ ਹੱਥੋਂ ਪੀਵਾਂਗੇ, ਬਣਾਈ ਜਾਂਦਾ ਗਾ ਖੜਾ। ਮੌਸਮ ਠੰਡਾ ਗਾ ਤੇ ਚਾਹ ਤਾਂ ਫਿਰ ਜ਼ਰੂਰੀ ਆ, ਕਿਉਂ ਬਾਈ ਜ਼ਰੂਰੀ ਆ ਨਾ ਚਾਹ? ਠੀਕ ਹੈ ਜੀ।
ਟਾਈਮ ਬਾਈ ਪੌਣੇ ਨੌ ਦਾ ਹੋ ਗਿਆ ਤੇ ਆਪਾਂ ਸ਼ਹਿਰ ਗਵਾਲੀਅਰ 'ਚ ਪਹੁੰਚ ਗਏ ਆ। ਸ਼ਹਿਰ ਵੈਸੇ ਆਪਾਂ ਲੰਘ ਗਏ ਬਾਈ ਸਾਰਾ, ਤੇ ਆ ਹੁਣ ਆਪਾਂ ਗੁਰਦੁਆਰਾ ਸਾਹਿਬ ਵੱਲ ਜਾ ਰਹੇ ਆ। ਇਤਿਹਾਸਿਕ ਗੁਰਦੁਆਰਾ ਸਾਹਿਬ ਹੈਗਾ ਤੇ ਬਾਈ ਇਹ ਸ਼ਹਿਰ ਤੋਂ ਨਾ ਡੇਢ ਕਿਲੋਮੀਟਰ ਜਿਹੜਾ ਉੱਪਰ ਹੈਗਾ। ਸਾਹਮਣੇ ਤੁਸੀਂ ਚੜ੍ਹਾਈ ਦੇਖੀ ਜਾਂਦੇ ਹੋ, ਹੁਣ ਆਪਾਂ ਇਹ ਚੜ੍ਹਾਈ ਚੜ੍ਹਨੀ ਹੈਗੀ। ਤੇ ਗੱਲ ਆਏ ਆ ਬਾਈ ਦਸ ਵੱਜ ਕੇ ਦਸ ਮਿੰਟਾਂ ਤੇ ਆਪਣੀ ਟ੍ਰੇਨ ਹੈਗੀ। ਇਧਰੋਂ ਸਹੀ ਆਉਂਦਾ ਗਾ? ਹੈਂ, ਠੀਕ ਆ, ਕਰਦੇ ਕਰਦੇ ਫੋਨ ਸਹੀ ਕਰਦੇ ਇੱਥੇ। ਤੇ ਦਸ ਵੱਜ ਕੇ ਬਾਈ ਦਸ ਮਿੰਟਾਂ ਤੇ ਆਪਾਂ ਜਿਹੜਾ ਟ੍ਰੇਨ ਤੇ ਚੜ੍ਹਨਾ ਗਾ ਬਠਿੰਡੇ ਵਾਲੀ ਤੇ, ਤੇ ਡੇਢ ਕਿਲੋਮੀਟਰ ਹੁਣ ਆਪਣੀ ਚੜ੍ਹਾਈ ਹੈਗੀ। ਇਹ ਤੇ ਵੀ ਘੱਟੋ ਘੱਟ ਅੱਧਾ ਘੰਟਾ ਆਰਾਮ ਨਾਲ ਲੱਗ ਜੂਗਾ। ਤੇ ਫਿਰ ਇੱਥੋਂ ਸੱਤ ਛੇ ਸੱਤ ਕਿਲੋਮੀਟਰ ਰੇਲਵੇ ਸਟੇਸ਼ਨ ਹੈਗਾ। ਤੇ ਬੜਾ ਭੱਜ ਭਜਾਈ ਚ ਕੰਮ ਸਾਰਾ ਹੋ ਹੀ ਜਾਂਦਾ ਗਾ। ਸਾਈਕਲ ਵੀ ਅੱਜ ਖਿੱਚੀ ਤੁਰੀ ਆਏ ਆ। ਤੇ ਚੱਲਦੇ ਆ ਫਿਰ ਬਾਈ, ਬਾਬਾ ਭਲੀ ਕਰੇ ਜੀ। ਨਿਸ਼ੂ ਬਾਈ ਦਿਨੇ ਭਾਈ ਅਸੀਂ ਜਿੰਨਾ ਮਰਜ਼ੀ ਅੱਗੜ ਪਿੱਛੇ ਹੋਏ ਫਿਰਦੇ ਰਹਿ, ਜਿਵੇਂ ਆਥਣ ਜਾ ਹੁੰਦਾ ਨਾ ਕੀੜੀਆਂ ਵਾਂਗੂ ਮਿੰਟੋ ਮਿੰਟ ਇਕੱਠੇ ਹੋ ਜਾਂਦੇ ਆ। ਪਤਾ ਨਹੀਂ ਡਰ ਹੈ ਕਿ ਕੀ ਗੱਲ ਹੈਗੀ, ਉਹਦੀ ਇਕੱਠੇ ਹੋ ਜਾਂਦੇ ਆ ਸਾਰੇ। ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਦਾਤਾ ਬੰਦੀ ਛੋੜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਕਿਲ੍ਹਾ ਗਵਾਲੀਅਰ। ਵਾਹਿਗੁਰੂ ਜੀ, ਵਾਹਿਗੁਰੂ ਜੀ। ਟਾਈਮ ਬਾਈ ਸਵਾ ਨੌ ਹੋ ਗਿਆ ਤੇ ਇਹ ਗੁਰਦੁਆਰਾ ਸਾਹਿਬ ਦੀ ਆਪਾਂ ਪਾਰਕਿੰਗ 'ਚ ਖੜੇ ਆ ਇਸ ਟਾਈਮ। ਸਾਈਕਲ ਬਾਈ ਛੱਤ ਦੇ ਥੱਲੇ ਲਾਤੇ, ਦੋ ਤਿੰਨ ਦਿਨ ਜਿੰਨੇ ਵੀ ਦਿਨ ਲੱਗਣਗੇ ਛੇਤੀ ਤੋਂ ਛੇਤੀ ਮੋੜਨ ਦੀ ਕੋਸ਼ਿਸ਼ ਕਰਾਂਗੇ ਵੀ ਆਪਣਾ ਸਮਾਨ ਸੱਲਾਣਾ ਜਿਹੜਾ ਭਿੱਜੇ, ਇੱਥੇ ਛੱਤ ਥੱਲੇ ਲਾਤੇ ਆ। ਤੇ ਇੱਧਰ ਬਾਈ ਧੋਣ ਵਾਲੇ ਕੱਪੜਿਆਂ ਦੀ ਤੇ ਜਿਹੜੇ ਕੱਪੜੇ ਆਪਾਂ ਨੂੰ ਚਾਹੀਦੇ ਨਹੀਂ ਸੀ ਉਹਨਾਂ ਦੀ ਕਿੱਟ ਅੱਡ ਭਰ ਲਈ, ਘਰੇ ਛੱਡ ਆਵਾਂਗੇ। ਜਿਹੜੇ ਦੋ ਚਾਰ ਧਵਾਉਣ ਵਾਲੇ ਹੈਗੇ ਉੱਤੇ ਤੇ ਉਹ ਧਵਾ ਲਿਆਵਾਂਗੇ। ਤੇ ਮੁੰਡਿਓ ਗੱਲ ਸੁਣੋ। ਤੇ ਹਾਂਜੀ ਬਾਈ, ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਸੀਂ ਸੰਦੀਪ ਦਾ ਸਫ਼ਰਨਾਮਾ ਤੇ ਫੇਲ ਬੰਦਾ ਇਹਨਾਂ ਦੋਨਾਂ ਦੇ ਚੈਨਲਾਂ ਤੇ ਕੱਲ ਨੂੰ ਨਹੀਂ ਪਰਸੋਂ ਦੇਖੋਗੇ, ਠੀਕ ਹੈ ਜੀ?
ਹਾਂਜੀ ਹਾਂਜੀ। ਹਾਂਜੀ, ਕੱਲ ਨੂੰ ਬਣਾਵਾਂਗੇ, ਪਰਸੋਂ ਦਿਖਾਵਾਂਗੇ ਤੁਹਾਨੂੰ।
ਹਾਂ, ਅੱਜ ਥੋੜਾ ਜਿਹਾ ਲੇਟ ਹੋ ਗਏ।
ਹਾਂਜੀ ਹਾਂਜੀ।
ਤੇ ਗੱਲ ਸੁਣ ਲਓ ਫਿਰ ਹਰਪਾਲ ਜੀ,
ਹਾਂਜੀ ਸਰ ਜੀ।
ਜਿੰਨਾ ਟਾਈਮ ਅਸੀਂ ਵਾਪਸ ਆਵਾਂਗੇ, ਜਿੰਨਾ ਟਾਈਮ ਲੱਗੂਗਾ ਸਾਨੂੰ ਵਾਪਸ ਆਉਣ ਨੂੰ, ਸ਼ਹਿਰ ਤੋਂ ਬਾਹਰ ਨਹੀਂ ਜਾਣਾ ਬਾਈ, ਇੱਥੇ ਹੀ ਰਹੋ ਤੇ ਗੁਰਦੁਆਰਾ ਸਾਹਿਬ ਤੋਂ ਬਾਹਰ ਰਾਤ ਨਹੀਂ ਕੱਟਣੀ,
ਜੀ। ਹਾਂ, ਬਾਕੀ
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਨਾ?
ਆਸੇ ਪਾਸੇ ਜਗ੍ਹਾਵਾਂ ਹੈਗੀਆਂ, ਤੁਸੀਂ ਕਵਰ ਅਪ ਕਰ ਲਿਓ।
ਹਾਂਜੀ।
ਇੱਕ ਇੱਥੇ ਪਿੰਡ ਟੈਂਪਲ ਹੈ।
ਆਸੇ ਸ਼ਹਿਰ 'ਚ ਪਾਸੇ ਦੋਨੇ ਜਾਣਾ ਤਾਂ ਇਕੱਠੇ ਹੀ ਜਾਇਓ, ਐ ਨਾ ਹੋਵੇ ਇੱਕ ਨੇ ਇੱਧਰ ਨੂੰ ਮੂੰਹ ਚੱਕ ਲਿਆ, ਇੱਕ ਨੇ ਇੱਧਰ ਨੂੰ ਮੂੰਹ ਚੱਕ ਲਿਆ ਵੀ ਅੱਡ ਅੱਡ ਵੀਡੀਓ ਬਣਾਉਂਦੇ ਆ, ਇਕੱਠੇ ਬਣਾ ਲਿਓ।
ਹਾਂ, ਮਤਲਬ ਕਿ ਹਾਂਜੀ ਹਾਂਜੀ।
ਸਾਈਕਲ ਇੱਥੇ ਖੜਾ ਕੇ ਘੁੰਮੀ ਜਿਓ।
ਵਾਪਸ ਆ ਕੇ ਇੱਥੇ ਹੀ ਸੌਣਾਗਾ ਗੁਰਦੁਆਰਾ ਸਾਹਿਬ 'ਚ। ਜੇ ਬਾਹਰ ਕਿਤੇ ਸੌਣ ਦਾ ਕੋਈ ਬਣਦਾ ਵੀ ਆ ਪਲਾਨ ਤਾਂ ਹੋਟਲ ਕਮਰਾ ਲੈ ਲਿਓ, ਊਂ ਹੀ ਨਹੀਂ ਕਿਤੇ ਊਂ ਹੀ ਨਹੀਂ ਲੇਟਣਾ ਹੈਗਾ।
ਨਹੀਂ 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 ਨਹੀਂ, ਇੱਥੇ ਗੁਰਦੁਆਰਾ ਸਾਹਿਬ ਤਾਂ ਹੈਗਾ ਵਾ।
ਨਹੀਂ ਗੁਰਦੁਆਰਾ ਸਾਹਿਬ ਹੈਗਾ ਤਾਂ ਲੋੜ ਹੀ ਨਹੀਂ ਗੀ।
ਲੋੜ ਹੀ ਨਹੀਂ, ਸਹੀ ਗੱਲ ਹੈ।
ਮੈਂ ਆਇਆ ਵਾ ਪਹਿਲਾਂ ਵੀ ਰਹਿ ਕੇ ਗਿਆ ਗੁਰਦੁਆਰਾ ਸਾਹਿਬ 'ਚ, ਇੱਥੋਂ ਸਾਰਾ ਏਰੀਆ ਨਹੀਂ ਨਹੀਂ, ਉਹ ਮੈਨੂੰ ਪਤਾ ਏਰੀਆ ਦਾ ਜੀ।
ਉਦੋਂ ਤੂੰ ਬੱਚਾ ਸੀ ਤੈਨੂੰ ਪਤਾ
ਆਸੇ ਪਾਸੇ ਕੇ ਸਾਹਮਣੇ ਕਹਿੰਦੇ ਮੰਦਿਰ ਹੈਗਾ, ਟਵਿਨ ਟੈਂਪਲ ਜਾਂ ਕੋਈ।
ਮੰਦਿਰ ਵੀ ਹੈ ਤੇ ਸਾਹਮਣੇ ਜਿਹੜਾ ਮਤਲਬ ਕਿ ਕਿਲ੍ਹਾ ਜਿੱਥੇ ਬਾਬਰ ਰਾਜਾ ਨੇ ਛੁਡਾਇਆ ਸੀ, ਉਹ ਸਾਰਾ ਏਰੀਆ ਉੱਧਰ ਹੀ ਹੈ ਸਾਹਮਣੇ ਥੱਲੇ।
ਹਾਂ, ਸਾਰੇ ਕਿਤੇ ਜਾ ਆਇਆ।
ਠੀਕ ਹੈ ਵੀਰੇ, ਟਾਟਾ
ਚੱਲ
ਠੀਕ
ਕਰਦੇ ਆ।
ਠੀਕ ਆ ਬਿੱਟੂ, ਚੰਗਾ
ਹੈ ਜੀ। ਤੇ
ਚੰਗਾ ਮੇਰਾ ਭਰਾ, ਓਕੇ।
ਤੇ ਚੱਲ ਠੀਕ,
ਨਿਸ਼ੂ ਨੇ ਤਾਂ ਸਾਰਾ ਕੁਝ ਚੱਕ ਲਿਆ, ਕੱਲਾ ਸਾਈਕਲ ਹੀ ਰਹਿ ਗਿਆ ਬਸ।
ਹਾਂ, ਬਸ ਅਸਲ 'ਚ ਗੱਲ ਇਹ ਹੈਗੀ, ਫਟਾਫਟ ਨਿਕਲਣਾ ਜ਼ਰੂਰੀ ਹੈ ਟ੍ਰੇਨ।
ਤੇ ਚੱਲ ਠੀਕ ਹੈ। ਤੇ ਬਾਈ ਜਲਦੀ ਮੁੜੀ ਤੇ ਬੇਬੇ ਨੂੰ ਮੇਰੀ ਸਤਿ ਸ੍ਰੀ ਅਕਾਲ ਕਹੀਂ, ਬਾਪੂ ਨੂੰ ਵੀ ਸਤਿ ਸ੍ਰੀ ਅਕਾਲ ਕਹੀਂ, ਠੀਕ ਹੈ?
ਬਸ ਗਏ ਤੇ ਆਏ, ਉਹ ਵੀ ਜ਼ਰੂਰੀ ਕੰਮ ਹੈ। ਜ਼ਰੂਰ ਜ਼ਰੂਰ ਬਾਈ, ਜ਼ਰੂਰ।
ਤੇ ਜਲਦੀ ਤੋਂ ਜਲਦੀ।
ਬਸ ਗਏ ਤੇ ਅਸੀਂ ਆਏ, ਧਿਆਨ ਰੱਖਿਓ ਤੁਸੀਂ।
ਠੀਕ।
ਚੰਗਾ ਹਰਪਾਲ।
ਧਿਆਨ ਰੱਖਿਓ ਜ਼ਰੂਰ ਭਰਾ। ਤੇ ਹਰਪਾਲ, ਇੱਕ ਦੂਜੇ ਦਾ ਧਿਆਨ ਜ਼ਰੂਰ ਰੱਖਿਓ ਯਾਰ। ਓਕੇ ਬਾਈ, ਮਿਲਦੇ ਆ। ਉਹ ਚੱਲ।
ਟਾਈਮ
ਨੌ ਵਜੇ ਪੰਤਾਲੀ ਮਿੰਟ।
ਪੰਦਰਾਂ ਮਿੰਟ ਰਹਿ ਗਏ। ਤੇ ਆ ਬਾਈ ਆਇਆ ਤੇ ਇਹ ਕਿਵੇਂ ਬੁਲਾਇਆ ਮੈਨੂੰ ਦੱਸੀ ਮਾੜਾ ਜਿਹਾ।
ਇਹ ਰਪੀਡੋ ਐਪ ਹੁੰਦੀ ਗੀ।
ਰਪੀਡੋ ਐਪ।
ਹਾਂ, ਮਤਲਬ ਕਾਫੀ ਵੱਡੇ ਸ਼ਹਿਰਾਂ 'ਚ ਚੱਲਦੀ ਹੁੰਦੀ ਹੈ, ਮਤਲਬ ਆਲ ਓਵਰ ਇੰਡੀਆ 'ਚ ਕਾਫੀ ਸ਼ਹਿਰਾਂ 'ਚ ਚੱਲਦੀ ਹੈ।
ਅੱਛਾ ਚੱਲ ਚੱਲ ਫਿਰ ਲੇਟ ਆ, ਬਸ ਇੰਨਾ ਹੀ ਵਾਧੂ ਆ, ਦੱਸ ਦੇ ਜਾਣਕਾਰੀ।
ਅੱਗੇ ਬੈ, ਅੱਗੇ ਬੈ।
ਬਾਈ ਆਇਆ ਹੈਗਾ ਤੇ ਆ ਮੈਂ ਕੱਟ ਸਾਈਡ ਤੇ ਕਰ ਲਾਂ।
ਜਿਹੜਾ ਸਾਈਡ ਤੇ ਕਰ ਲਾ, ਮੈਂ ਵੀ ਸਾਈਡ ਤੇ ਕਰ ਲਾਂ।
ਪਹੁੰਚ ਗਏ ਆ ਬਾਈ ਰੇਲਵੇ ਸਟੇਸ਼ਨ ਤੇ, ਤੇ ਟਾਈਮ ਹਜੇ ਆਪਣੀ ਗੱਡੀ 'ਚ ਪਏ ਆ ਗਏ ਦਸ ਪੰਦਰਾਂ ਮਿੰਟ। ਆ ਵਧੀਆ ਕੀਤਾ ਨਿਸ਼ੂ ਨੇ, ਪਤਾ ਨਹੀਂ ਕਿਹੜੇ ਐਪ ਰਾਹੀਂ ਬਾਈ ਬਾਈ ਨੂੰ ਬੁਲਾਇਆ ਮੈਸੇਜ ਮੂਸੇਜ ਕਰਕੇ, ਤੇ ਬਾਈ ਨੇ ਖੜ ਜਾਓ ਇੱਕ ਮਿੰਟ, ਕੈਮਰਾ ਦੂਜਾ ਕਰ ਲਗੇ, ਤੇ ਬਾਈ ਨੇ ਸੌ ਰੁਪਈਆ ਲਿਆ ਤੇ ਮਿੰਟੋ ਮਿੰਟ ਸੱਤ ਅੱਠ ਕਿਲੋਮੀਟਰ ਸੀਗਾ ਜਿਹੜਾ ਟਾਈਮ ਨਾਲ ਆਪਾਂ ਪਹੁੰਚ ਗਏ, ਤੇ ਨਹੀਂ ਲੇਟ ਹੋ ਜਾਂਦੇ। ਕਿਉਂ ਨਿਸ਼ੂ?
ਬਿਲਕੁਲ ਸਹੀ ਗੱਲ ਹੈ ਜੀ।
ਸ਼ੁਕਰੀਆ ਬਾਈ, ਧੰਨਵਾਦ ਜੀ। ਦਸ ਵੱਜ ਕੇ ਦਸ ਮਿੰਟਾਂ ਤੇ ਨਿਸ਼ੂ ਬਾਈ ਕਹਿੰਦਾ ਸੀ, ਪਰ ਫਿਰੋਜ਼ਪੁਰ ਰਾਮਬੇਸ਼ਵਰ ਦਸ ਵੱਜ ਕੇ ਚਾਲੀ ਮਿੰਟਾਂ ਤੇ ਆਈ ਆ। ਚੱਲ ਲੱਭ ਲਾ ਛੇਤੀ ਆਪਣੀ ਸੀਟ। ਚੱਲਦਾ ਚੱਲਦਾ ਚੱਲਦਾ। ਕਿੰਨੇ ਦਾ ਕੱਪ ਆ? ਕਿਤਨੇ ਕਾ?
दस रुपए का
ਹਾਂ ਦਿਓ ਜੀ, ਚਾਹ ਦਾ ਕੱਪ ਦਿਓ ਇੱਕ ਇੱਕ।
एक दो।
ਨਿਸ਼ੂ ਚਾਹ ਪੀਣੀ ਹੈ? ਕਿਉਂ
लोग बना रहे हैं।
ਪੀਣੀ ਹੈ ਚਾਹ?
ਨਾ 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 ਨਾ, ਚਾय ਚਾय ਖਾਣ ਨੂੰ ਯਾਰ।
ਠੀਕ ਹੈ। ਉਹ ਚਾਹ ਨਾ ਬਾਰਾਂ ਵੱਜ ਗਏ ਬਾਈ, ਟ੍ਰੇਨ 'ਚ ਬੜੀ ਸ਼ਾਂਤੀ ਆ ਤੇ ਸਾਰੇ ਸੁੱਤੇ ਪਏ ਆ। ਇੱਕ ਆਪਣੀ ਇਧਰ ਸੀਟ ਨੰਬਰ ਹੈਗੀ ਆ ਇਕੱਤੀ, ਜਿਹੜੀ ਆਪਾਂ ਨੂੰ ਮਿਲ ਗਈ ਆ।
ਸਤਿ ਸ੍ਰੀ ਅਕਾਲ ਜੀ।
ਬੈਠੋ ਜੀ, ਬੈਠੋ ਬੈਠੋ ਬੈਠੋ।
ਪੂਰਾ ਬੈਠੇ ਆ, ਆਪ ਵੀ ਬੈਠੋ ਜੀ।
ਤੇ ਇੱਕ ਆਪਣੀ ਸੀਟ ਨੰਬਰ ਹੈਗੀ ਆ ਤੀਹ ਜੀ। ਇੱਧਰ ਇੱਕ ਜਵਾਕ ਪਿਆ ਤੇ ਨਾਲ ਉਹਦਾ ਡੈਡੀ ਪਿਆ ਜੀ। ਠਾਉਣ ਨੂੰ ਜੀ ਨਹੀਂ ਕੀਤਾਗਾ। ਚੱਲ ਔਖੇ ਸੌਖੇ ਇੱਥੇ ਰਾਤ ਕੱਟ ਲਾਂਗੇ।
ਅੱਜ ਦੀ ਵੀਡੀਓ ਜੀ ਆਪਣੀ ਇੱਥੇ ਹੀ ਸਮਾਪਤ ਹੋਣ ਲੱਗੀ ਆ। ਆਗਰਾ ਖੜੀ ਆ ਜੀ ਰੇਲ ਗੱਡੀ ਇੱਥੇ, ਆਗਰੇ ਆ ਹੁਣ ਆਪਾਂ। ਤੇ ਜਿਹੜੀ ਆਪਣੀ ਸਵੇਰ ਦੀ ਸਤਿ ਸ੍ਰੀ ਅਕਾਲ ਆ, ਉਹ ਬਠਿੰਡੇ ਹੀ ਹੋਊਗੀ। ਦਸ ਸਾਢੇ ਦਸ ਕੁ ਇੰਨੇ ਵਜੇ ਪਹੁੰਚ ਜਾਂਗੇ ਨਿਸ਼ੂ?
ਹਾਂ, ਉਸ ਤੋਂ ਪਹਿਲੇ ਪਹੁੰਚ ਜਾਵਾਂਗੇ।
ਹਾਂ, ਬਸ ਇੰਨੇ ਕੁ ਵਜੇ ਆਪਾਂ ਬਠਿੰਡੇ ਪਹੁੰਚ ਜਾਂਗੇ ਜੀ। ਤੇ ਆਪਣਾ ਜੋ ਵੀ ਬੈਂਕ ਦਾ ਮਾੜਾ ਮੋਟਾ ਕੰਮ ਆ ਗਾ ਨਾ ਕਰਵਾ ਕੇ ਤੇ ਨਾਲ ਦੀ ਨਾਲ ਫੇਰ ਆਪਾਂ ਵਾਪਸੀ ਵੱਲ ਆ ਜਾਂਗੇ। ਤੇ ਅੱਜ ਵੀਡੀਓ ਥੋੜੀ ਛੋਟੀ ਬਣੀ ਆ ਜੀ, ਮਾਫ ਕਰੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।